ਕਲਾਕਾਰ ਸੀ, ਦਿਖਾ ਗਿਆ ਕਲਾਕਾਰੀਆਂ। ਆਪਣੀ ਆਮ ਆਦਮੀ ਪਾਰਟੀ ਦੀ ਬੀਬੀ ਦੇ ਗਲ ਲੱਗ ਕੇ ਰੋ ਕੇ, ਪਖੰਡ ਕਰਕੇ ਲੋਕਾਂ 'ਚ ਇਹ ਦਿਖਾਇਆ ਗਿਆ ਕਿ ਦੇਖੋ ਜੀ ਸੀਐਮ ਨੂੰ ਕਿੰਨਾ ਦੁੱਖ ਹੈ। ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਉਹ ਵਲੰਟੀਅਰ ਹੈ, ਪਤੀ ਉਹਦਾ ਆਮ ਆਦਮੀ ਪਾਰਟੀ ਦਾ ਵਰਕਰ ਹੈ, ਫੌ- ਸ਼ਬੇਗ ਸਿੰਘ ਫੌਜੀ ਨਾਮ ਹੈ, ਫਿਰੋਜ਼ਪੁਰ 'ਚ ਉਹ ਰਹਿੰਦੇ ਨੇ ਜਿੱਥੇ ਪਾਣੀ ਦਾ ਉੱਥੇ ਤੁਪਕਾ ਵੀ ਨਹੀਂ ਆਇਆ। ਐਨੀ ਤਿਆਰ ਹੋਈ ਬੀਬੀ ਤਾਂ ਹੜ੍ਹਾਂ ਵਾਲੇ ਏਰੀਏ 'ਚ ਮੈਨੂੰ ਕਿਤੇ ਇੱਕ ਜਗ੍ਹਾ ਵੀ ਨਹੀਂ ਦਿਖੀ। ਹੜ੍ਹਾਂ ਦੀਆਂ ਮਾਰੀਆਂ ਬੀਬੀਆਂ ਦੀਆਂ ਸਲਵਾਰਾਂ ਲਿਬੜੀਆਂ ਪਈਆਂ, ਹੜ੍ਹਾਂ ਦੀਆਂ ਮਾਰੀਆਂ ਬੀਬੀਆਂ ਦੀਆਂ ਕੁੜਤੇ ਲਿਬੜੇ ਵੇ ਆ, ਘਰਾਂ 'ਚੋਂ ਗੱਬ ਨਹੀਂ ਨਿਕਲ ਰਹੀ। ਆਹ ਤਸਵੀਰ ਦੇਖੋ, ਇਹ ਹੜ੍ਹ ਦੀ ਮਾਰੀ ਬੀਬੀ ਹੈ, ਅੱਖਾਂ ਦੇ ਵਿੱਚੋਂ ਹੰਝੂ ਡਿੱਗ ਪੈਂਦੇ ਆ, ਘਰਾਂ 'ਚ ਜਾਂਦੇ ਆ ਸਾਡੀਆਂ ਭੁੱਬਾਂ ਨਿਕਲ ਜਾਂਦੀਆਂ ਕਿ ਇਹ ਕਿਹੜੇ ਹਾਲਾਤ ਦੇ ਵਿੱਚ ਰਹਿ ਰਹੇ ਨੇ। ਇਹਨਾਂ ਤੇ ਹੜ੍ਹ ਨੇ ਮਾਰ ਪਾਈ ਹੈ ਕਿ ਪਤੀ ਵੀਡੀਓ ਬਣਾ ਰਿਹਾ ਹੋਵੇ ਤੇ ਪਤਨੀ ਸਟੰਟ ਕਰ ਰਹੀ ਹੋਵੇ ਭਗਵੰਤ ਮਾਨ ਨਾਲ ਰਲ ਕੇ। ਆਪਦਾ ਚੋਂ ਅਫਸਰ ਲੱਭ ਰਹੀ ਆਮ ਆਦਮੀ ਪਾਰਟੀ ਕਿ ਲੋਕਾਂ ਤੇ ਸਮੱਸਿਆ ਆ ਗਈ ਤੇ ਉਹਦੇ ਵਿੱਚੋਂ ਵੀ ਅਸੀਂ ਆਪਦੀਆਂ ਰੀਲਾਂ ਬਣਾ ਲਈਏ। ਮੁੱਖ ਮੰਤਰੀ ਜਾਂਦੇ ਆ, ਡਰੋਨ ਕੈਮਰੇ ਸ਼ੂਟ ਕਰਦੇ ਆ, ਇਧਰੋਂ ਕੈਮਰਾ ਸ਼ੂਟ ਕਰਦਾ, ਆਹ ਐਂਗਲ ਸ਼ੂਟ ਕਰਦਾ, ਹੱਦ ਹੋ ਗਈ ਆ। ਲੋਕਾਂ ਨੂੰ ਤੁਹਾਡੇ ਤੋਂ ਆਸਾਂ ਹੈ, ਦੇ ਕੇ ਕੁਝ ਨਹੀਂ ਆਉਂਦੇ, ਸਟੰਟ ਤੁਸੀਂ ਐਡੇ ਐਡੇ ਕਰੇ ਆਉਣੇ ਆ, ਪਖੰਡ ਤੁਸੀਂ ਐਡੇ ਐਡੇ ਕਰੇ ਆਉਣੇ ਆ, ਬੰਨ ਤੁਹਾਡੇ ਤੋਂ ਪੱਕੇ ਨਹੀਂ ਹੋਏ, ਫਿਰ ਜੇ ਕੋਈ ਬੋਲਦਾ ਫਿਰ ਉਹਨੂੰ ਤੇ ਤੁਸੀਂ ਆਵਾਜ਼ਾਂ ਬੰਦ ਕਰਾਉਣ ਤੁਰ ਪੈਂਦੇ ਆ। ਇਹੋ ਜਿਹੇ ਸਟੰਟ ਨਹੀਂ ਚਾਹੀਦੇ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕ ਮੱਚੇ ਪਏ ਆ, ਬੇਸ਼ੱਕ ਉਹਨਾਂ ਤੇ ਪਾਣੀ ਪਿਆ ਪਰ ਉਹ ਅੰਦਰੋਂ ਅੰਦਰ ਹੀ ਮੱਚੇ ਪਏ ਆ। ਥੱਲੇ ਬਹਿ ਕੇ ਰੋਟੀ ਖਾ ਲੈਣੀ ਮੁੱਖ ਮੰਤਰੀ ਨੇ, ਰੋਟੀਆਂ ਤੁਸੀਂ ਭਾਵੇਂ ਫਾਈਵ ਸਟਾਰ ਹੋਟਲ 'ਚ ਬਹਿ ਕੇ ਖਾਓ, ਪਰ ਲੋਕਾਂ ਲਈ ਤੁਸੀਂ ਕੀ ਕਰਦੇ ਆ ਇਹ ਮੁੱਖ ਮੰਤਰੀ ਦਾ ਫਰਜ਼ ਹੁੰਦਾ। ਆਹ ਮੁੱਖ ਮੰਤਰੀ ਦੇ ਫਰਜ਼ ਨਹੀਂ ਹੈ ਕਿ ਜਿਹੜੇ ਤੁਸੀਂ ਸਟੰਟਾਂ ਤੇ ਲੱਗੇ ਪਏ ਆ। ਇਹ ਤਾਂ ਉਹੀ ਗੱਲ ਹੋ ਗਈ ਕਿ ਜਿਵੇਂ ਇੰਸਟਾਗ੍ਰਾਮ ਵਾਲੇ ਹੁੰਦੇ ਆ, ਜਿਹੜੇ ਇਨਫਲੂਐਂਸਰ ਹੁੰਦੇ ਆ ਕਿ ਉਹ ਮੌਕਾ ਦੇਖਦੇ ਆ ਕਿੱਥੋਂ ਸਾਡੀ ਰੀਲ ਬਣਨੀ ਹੈ, ਤੁਸੀਂ ਵੀ ਉਹਨਾਂ ਵਰਗੇ ਹੋ ਗਏ। ਲੋਕਾਂ 'ਚ ਕੀ ਸਿੱਧ ਕਰਨੀ ਚਾਹੁੰਦੀ ਹੈ ਸਰਕਾਰ? ਲੋਕ ਮਰ ਰਹੇ ਨੇ, ਲੋਕ ਇਹ ਨਹੀਂ ਚਾਹੁੰਦੇ ਕਿ ਮੁੱਖ ਮੰਤਰੀ ਸਾਡੇ ਗਲ ਆ ਕੇ ਲਾ ਕੇ ਰੋਵੇ, ਲੋਕ ਇਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਆਇਆ ਤਾਂ ਕੁਛ ਰਾਹਤ ਲੈ ਕੇ ਆਵੇ ਸਾਡੇ ਵਾਸਤੇ। ਆਹ ਰੋਣਾ ਝੱਲਣਾ ਇਹ ਲੋਕ ਬਹੁਤ ਰੋਈ ਜਾਂਦੇ ਨੇ। ਜਿਹੜੇ ਪਿੰਡ 'ਚ ਮੁੱਖ ਮੰਤਰੀ ਜਾ ਕੇ ਗਲ ਲਾ ਕੇ ਰੋਇਆ, ਉਹ ਪਿੰਡ ਦੀ ਕੋਈ ਬੀਬੀ ਨਹੀਂ, ਉਹ ਬੀਬੀ ਫਿਰੋਜ਼ਪੁਰ ਤੋਂ ਆਈ ਹੈ, ਆ ਕੇ ਉੱਥੇ ਆਪਣਾ ਇਹ ਇਹ ਜਿਹੜਾ ਇਹ ਸਟੰਟ ਕਰ ਗਏ ਹੈ, ਇਹ ਸਟੰਟ ਨਹੀਂ ਚਾਹੀਦੇ। ਮੁੱਖ ਮੰਤਰੀ ਤੋਂ ਲੋਕ ਨਹੀਂ ਚਾਹੁੰਦੇ ਕਿ ਭੁੰਜੇ ਬਹਿ ਕੇ ਰੋਟੀ ਖਾਵੇ, ਉਹ ਭਾਵੇਂ ਸੋਫੇ ਤੇ ਬਹਿ ਕੇ ਰੋਟੀ ਖਾਵੇ, ਪਰ ਉਹ ਉਸ ਲੋਕਾਂ ਨੂੰ ਉਸ ਪੱਧਰ ਤੇ ਲੈ ਕੇ ਆਉਣ ਕਿ ਲੋਕ ਵੀ ਭੁੰਜਾ ਛ ਭੁੰਜੇ ਛੱਡ ਕੇ ਸੋਫੇ ਤੇ ਬਹਿ ਕੇ ਰੋਟੀ ਖਾਣ। ਪੰਜ ਪੰਜ ਸੱਤ ਸੱਤ ਸੌ ਤੁਹਾਡੇ ਮਗਰ ਗਨਮੈਨ ਹੁੰਦਾ, ਵਿਚਾਲੇ ਬੈਠ ਕੇ ਤੁਸੀਂ ਰੋਟੀ ਖਾਂਦੇ, ਇਹ ਕਿਹੜਾ ਆਮ ਆਦਮੀ ਆ ਗਿਆ? ਇਹ ਪਖੰਡ ਤੁਹਾਡੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਸੀਗੇ ਕਿ ਮੁੱਖ ਭਗਵੰਤ ਮਾਨ ਨੇ ਮੋਟਰ ਤੇ ਬਹਿ ਕੇ ਗੱਲਾਂ ਕੀਤੀਆਂ। ਲੋਕ ਮੋਟਰਾਂ ਤੇ ਬਹਿ ਕੇ ਗੱਲਾਂ ਨਹੀਂ ਚਾਹੁੰਦੇ, ਲੋਕ ਚਾਹੁੰਦੇ ਆ ਕਿ ਆਪਦੇ ਸੈਕਟਰੀਏਟ ਬੈਠੋ, ਪਰ ਉੱਥੇ ਬੈਠ ਕੇ ਫੈਸਲੇ ਸਾਡੇ ਹੱਥ ਦੇ ਕਰੋ। ਕਲਾਕਾਰ ਸੀ, ਦਿਖਾ ਗਿਆ ਕਲਾਕਾਰੀਆਂ। ਕੱਲ ਫਿਰੋਜ਼ਪੁਰ ਆਏ ਭਗਵੰਤ ਸਿੰਘ ਮਾਨ, ਕਲਾਕਾਰੀ ਦਿਖਾ ਗਏ ਨੇ, ਜ਼ਖਮਾਂ ਤੇ ਲੂਣ ਪਾ ਗਏ ਨੇ ਲੋਕਾਂ ਦੇ। ਆਪਣੀ ਆਮ ਆਦਮੀ ਪਾਰਟੀ ਦੀ ਬੀਬੀ ਦੇ ਗਲ ਲੱਗ ਕੇ ਰੋ ਕੇ, ਪਖੰਡ ਕਰਕੇ ਲੋਕਾਂ 'ਚ ਇਹ ਦਿਖਾਏ ਗਏ ਕਿ ਦੇਖੋ ਜੀ ਸੀਐਮ ਨੂੰ ਕਿੰਨਾ ਦੁੱਖ ਹੈ।
ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਉਹ ਵਲੰਟੀਅਰ ਹੈ, ਪਤੀ ਉਹਦਾ ਆਮ ਆਦਮੀ ਪਾਰਟੀ ਦਾ ਵਰਕਰ ਹੈ, ਫੌ- ਸ਼ਬੇਗ ਸਿੰਘ ਫੌਜੀ ਨਾਮ ਹੈ, ਫਿਰੋਜ਼ਪੁਰ 'ਚੋਂ ਰਹਿੰਦੇ ਨੇ ਜਿੱਥੇ ਪਾਣੀ ਦਾ ਉੱਥੇ ਤੁਪਕਾ ਵੀ ਨਹੀਂ ਆਇਆ। ਉੱਥੋਂ ਲਿਆ ਕੇ ਬੀਬੀ ਪ੍ਰੋਜੈਕਟ ਕਰਕੇ ਗਲ 'ਚ ਰੋ ਕੇ ਲੋਕਾਂ 'ਚ ਕੀ ਸਿੱਧ ਕਰਨੀ ਚਾਹੁੰਦੀ ਹੈ ਸਰਕਾਰ? ਲੋਕ ਮਰ ਰਹੇ ਨੇ। ਲੋਕ ਇਹ ਨਹੀਂ ਚਾਹੁੰਦੇ ਕਿ ਮੁੱਖ ਮੰਤਰੀ ਸਾਡੇ ਗਲ ਆ ਕੇ ਲਾ ਕੇ ਰੋਵੇ। ਲੋਕ ਇਹ ਚਾਹੁੰਦੇ ਨੇ ਕਿ ਮੁੱਖ ਮੰਤਰੀ ਆਇਆ ਤਾਂ ਕੁਛ ਰਾਹਤ ਲੈ ਕੇ ਆਵੇ ਸਾਡੇ ਵਾਸਤੇ। ਆਹ ਰੋਣਾ ਝੱਲਣਾ, ਇਹ ਲੋਕ ਬਹੁਤ ਰੋਈ ਜਾਂਦੇ ਨੇ। ਤੇ ਇੱਕ ਹੋਰ ਖਾਸ ਗੱਲ ਹੈ ਕਿ ਇਸ ਬੀਬੀ ਦਾ ਪਤੀ ਵੀ ਵੀਡੀਓ ਬਣਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਇੱਕ ਫੋਟੋ ਜਿਸ ਦੇ ਵਿੱਚ ਪੁਲਿਸ ਵਾਲੇ ਉਸ ਨੂੰ ਫੜੀ ਖੜੇ ਆ, ਉਹਦੇ ਕੋਲ ਇੱਕ ਕੱਦੂ ਰੰਗਾ ਆਈਫੋਨ ਹੈ ਤੇ ਉਹ ਵੀਡੀਓ ਵੀ ਬਣਾ ਰਿਹਾ। ਇਹ ਹੜ੍ਹ ਮਾਰੇ ਹੈ, ਇਹਨਾਂ ਤੇ ਹੜ੍ਹ ਨੇ ਮਾਰ ਪਾਈ ਹੈ ਕਿ ਪਤੀ ਵੀਡੀਓ ਬਣਾ ਰਿਹਾ ਹੋਵੇ ਤੇ ਪਤਨੀ ਸਟੰਟ ਕਰ ਰਹੀ ਹੋਵੇ ਭਗਵੰਤ ਮਾਨ ਨਾਲ ਰਲ ਕੇ। ਨਾਲੇ ਸਭ ਨੂੰ ਪਤਾ ਲੱਗ ਗਿਆ ਸੀ ਤੁਹਾਡੀ ਇਸ ਕਲਾਕਾਰੀ ਦਾ, ਜਦੋਂ ਬੀਬੀ ਦੇ, ਅਸੀਂ ਨਹੀਂ ਚਾਹੁੰਦੇ ਕਿਸੇ ਔਰਤ ਬਾਰੇ ਬੋਲਣਾ, ਕਿ ਜਿਸ ਤਰੀਕੇ ਨਾਲ ਬੀਬੀ ਤਿਆਰ ਹੋਈ ਸੀ। ਹੜ੍ਹਾਂ ਦੀਆਂ ਮਾਰੀਆਂ ਬੀਬੀਆਂ ਦੀਆਂ ਸਲਵਾਰਾਂ ਲਿਬੜੀਆਂ ਪਈਆਂ, ਹੜ੍ਹਾਂ ਦੀਆਂ ਮਾਰੀਆਂ ਬੀਬੀਆਂ ਦੀਆਂ ਕੁੜਤੇ ਲਿਬੜੇ ਵੇ ਆ, ਘਰਾਂ ਚੋਂ ਗੱਬ ਨਹੀਂ ਨਿਕਲ ਰਹੀ। ਆਹ ਤਸਵੀਰ ਦੇਖੋ, ਇਹ ਹੜ੍ਹ ਦੀ ਮਾਰੀ ਬੀਬੀ ਹੈ, ਅੱਖਾਂ ਦੇ ਵਿੱਚੋਂ ਹੰਝੂ ਡਿੱਗ ਪੈਂਦੇ। ਘਰਾਂ 'ਚ ਜਾਂਦੇ ਆ, ਸਾਡੀਆਂ ਭੁੱਬਾਂ ਨਿਕਲ ਜਾਂਦੀਆਂ ਕਿ ਇਹ ਕਿਹੜੇ ਹਾਲਾਤ ਦੇ ਵਿੱਚ ਰਹਿ ਰਹੇ ਨੇ। ਅੱਖਾਂ ਬਾਹਰ ਖੜੀਆਂ ਸੜਕ ਬੰਨੀ ਝਾਕਦੀਆਂ ਕਿ ਕੋਈ ਸਮਾਨ ਲੈ ਕੇ ਆਇਆ ਸਾਡੇ ਵਾਸਤੇ। ਸਾਡੀਆਂ ਚਾਦਰਾਂ ਭਿੱਜ ਗਈਆਂ, ਸਾਡੇ ਖੇਸ ਭਿੱਜ ਗਏ, ਸਾਡੇ ਬੈੱਡ ਭਿੱਜ ਗਏ, ਸਾਡਾ ਘਰ ਭਿੱਜ ਗਿਆ। ਪਰ ਡਰਾਮੇ ਆਹ ਕੀਤੇ ਜਾ ਰਹੇ ਨੇ। ਐਨੀ ਤਿਆਰ ਹੋਈ ਬੀਬੀ ਤਾਂ ਹੜ੍ਹਾਂ ਵਾਲੇ ਏਰੀਏ 'ਚ ਮੈਨੂੰ ਕਿਤੇ ਇੱਕ ਜਗ੍ਹਾ ਵੀ ਨਹੀਂ ਦਿਖੀ। ਸੋ ਇਸ ਕਰਕੇ ਸਾਰੇ ਜਿਹੜੇ ਸਟੰਟ ਕੀਤੇ ਜਾ ਰਹੇ, ਕਿਉਂ ਕੀਤੇ ਜਾ ਰਹੇ ਆ? ਆਪਦਾ ਚੋਂ ਅਵਸਰ ਲੱਭ ਰਹੀ ਆਮ ਆਦਮੀ ਪਾਰਟੀ ਕਿ ਲੋਕਾਂ ਤੇ ਸਮੱਸਿਆ ਆ ਗਈ ਤੇ ਉਹਦੇ ਵਿੱਚੋਂ ਵੀ ਅਸੀਂ ਆਪਦੀਆਂ ਰੀਲਾਂ ਬਣਾ ਲਈਏ। ਮੁੱਖ ਮੰਤਰੀ ਜਾਂਦੇ ਆ, ਡਰੋਨ ਕੈਮਰੇ ਸ਼ੂਟ ਕਰਦੇ ਆ, ਇਧਰੋਂ ਕੈਮਰਾ ਸ਼ੂਟ ਕਰਦਾ, ਆਹ ਐਂਗਲ ਸ਼ੂਟ ਕਰਦਾ। ਹੱਦ ਹੋ ਗਈ ਯਾਰ। ਮੁੱਖ ਮੰਤਰੀ ਹੋ ਤੁਸੀਂ, ਲੋਕਾਂ ਨੂੰ ਤੁਹਾਡੇ ਤੋਂ ਆਸਾਂ ਹੈ, ਦੇ ਕੇ ਕੁਝ ਨਹੀਂ ਆਉਂਦੇ। ਸਟੰਟ ਤੁਸੀਂ ਐਡੇ ਐਡੇ ਕਰੇ ਆਉਣੇ ਆ, ਪਖੰਡ ਤੁਸੀਂ ਐਡੇ ਐਡੇ ਕਰੇ ਆਉਣੇ ਆ, ਬੰਨ ਤੁਹਾਡੇ ਤੋਂ ਪੱਕੇ ਨਹੀਂ ਹੋਏ। ਫਿਰ ਜੇ ਕੋਈ ਬੋਲਦਾ ਫਿਰ ਉਹਨੂੰ ਤੇ ਤੁਸੀਂ ਆਵਾਜ਼ਾਂ ਬੰਦ ਕਰਾਉਣ ਤੁਰ ਪੈਂਦੇ ਆ। ਸ਼ਰਮ ਦੀ ਗੱਲ ਆ ਆਮ ਆਦਮੀ ਪਾਰਟੀ ਦੇ ਲਈ ਕਿ ਇਹਨਾਂ ਸਮੱਸਿਆਵਾਂ ਦੇ ਵਿੱਚੋਂ ਵੀ ਤੁਸੀਂ ਆਪਦੀਆਂ ਰੀਲਾਂ ਕੱਢ ਰਹੇ ਹੋ। ਤੁਹਾਡੇ ਪੇਜ ਤੇ ਰੀਲਾਂ ਪੈਂਦੀਆਂ, ਬੀਬੀ ਗਲ ਲਾ ਕੇ ਰੋਈ ਮੁੱਖ ਮੰਤਰੀ ਦੇ, ਤੇ ਮੁੱਖ ਮੰਤਰੀ ਵੀ ਅੱਗੋਂ ਹੋ ਗਏ ਭਾਵੁਕ। ਭਾਵ ਕਿਹਦੇ ਗਲ ਲੱਗ ਕੇ ਹੋ ਗਏ? ਪਿੱਛੋਂ ਬੀਬੀ ਲਿਆਂਦੀ, ਉਹਨੂੰ ਕਿਹਾ ਗਿਆ ਕਿ ਉੱਥੇ ਆ ਕੇ ਤੂੰ ਆਹ ਸਟੰਟ ਕਰਨਾ ਹੈ, ਉੱਥੇ ਆ ਕੇ ਉਹਨੇ ਸਟੰਟ ਕੀਤਾ ਤੇ ਲੋਕਾਂ ਦੇ ਵਿੱਚ ਵੀਡੀਓ ਪੈ ਗਈ। ਹੁਣ ਤਾਂ ਸਾਰੀ ਗੱਲ ਨਸ਼ਰ ਵੀ ਹੋ ਗਈ ਕਿ ਬੀਬੀ ਦੇ ਗਲ 'ਚ ਆਇਡੈਂਟੀ ਕਾਰਡ ਵੀ ਹੈ, ਤੇ ਇਹ ਵੀ ਗੱਲ ਹੈ ਕਿ ਬੀਬੀ ਫਿਰੋਜ਼ਪੁਰ ਦੇ ਇੱਕ ਸਾਬਕਾ ਫੌਜੀ ਦੀ ਪਤਨੀ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਵਰਕਰ ਹੈ। ਇਹੋ ਜਿਹੇ ਸਟੰਟ ਨਹੀਂ ਚਾਹੀਦੇ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕ ਮੱਚੇ ਪਏ ਆ, ਬੇਸ਼ੱਕ ਉਹਨਾਂ ਤੇ ਪਾਣੀ ਪਿਆ, ਪਰ ਉਹ ਅੰਦਰੋਂ ਅੰਦਰ ਹੀ ਮੱਚੇ ਪਏ ਆ। ਅੰਦਰੋਂ ਅੰਦਰ ਹੀ ਜੇ ਪੰਜਾਬੀ ਪੰਜਾਬੀਆਂ ਨਾਲ ਨਾ ਖੜਦੇ, ਅੱਜ ਉਹ ਤਬਾਹ ਹੋਏ ਪਏ ਸੀ। ਜਾ ਕੇ ਦੇਖੋ ਡੇਰਾ ਬਾਬਾ ਨਾਨਕ, ਜਾ ਕੇ ਦੇਖੋ ਤੁਸੀਂ ਅਜਨਾਲਾ, ਜਾ ਕੇ ਦੇਖੋ ਰਮਦਾਸ, ਜਾ ਕੇ ਦੇਖੋ ਤੁਸੀਂ ਅੱਗੇ ਦੇ ਏਰੀਏ, ਕਿਸੇ ਏਰੀਏ ਦੇ ਵਿੱਚ ਜਾ ਕੇ ਤਾਂ ਦੇਖੋ ਅਸਲ ਹਾਲਾਤ ਕੀ ਹੈ। ਥੱਲੇ ਬਹਿ ਕੇ ਰੋਟੀ ਖਾ ਲੈਣੀ ਮੁੱਖ ਮੰਤਰੀ ਨੇ, ਰੋਟੀਆਂ ਤੁਸੀਂ ਭਾਵੇਂ ਫਾਈਵ ਸਟਾਰ ਹੋਟਲ 'ਚ ਬਹਿ ਕੇ ਖਾਓ, ਪਰ ਲੋਕਾਂ ਲਈ ਤੁਸੀਂ ਕੀ ਕਰਦੇ ਆ, ਇਹ ਮੁੱਖ ਮੰਤਰੀ ਦਾ ਫਰਜ਼ ਹੁੰਦਾ। ਆਹ ਮੁੱਖ ਮੰਤਰੀ ਦੇ ਫਰਜ਼ ਨਹੀਂ ਹੈ ਕਿ ਜਿਹੜੇ ਤੁਸੀਂ ਸਟੰਟਾਂ ਤੇ ਲੱਗੇ ਪਏ ਆ। ਜਿਹੜੀ ਉਹ ਬੀਬੀ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੱਤਾ ਕਿ ਉਹ ਆਮ ਆਦਮੀ ਪਾਰਟੀ ਨੇ ਪ੍ਰੋਜੈਕਟ ਕੀਤੀ ਸੀ ਉਹ ਏਰੀਏ 'ਚ, ਉਹ ਪਿੰਡ ਦੀ ਕੋਈ ਬੀਬੀ ਨਹੀਂ।
ਜਿਹੜੇ ਪਿੰਡ 'ਚ ਮੁੱਖ ਮੰਤਰੀ ਜਾ ਕੇ ਗਲ ਲਾ ਕੇ ਰੋਇਆ, ਉਹ ਪਿੰਡ ਦੀ ਕੋਈ ਬੀਬੀ ਨਹੀਂ, ਉਹ ਬੀਬੀ ਫਿਰੋਜ਼ਪੁਰ ਤੋਂ ਆਈ ਹੈ, ਆ ਕੇ ਉੱਥੇ ਆਪਣਾ ਇਹ ਇਹ ਜਿਹੜਾ ਇਹ ਸਟੰਟ ਕਰ ਗਏ ਹੈ। ਇਹ ਸਟੰਟ ਨਹੀਂ ਚਾਹੀਦੇ। ਜਦੋਂ ਲੋਕ ਮੱਚੇ ਮੱਚ ਰਹੇ ਹੋਣ, ਜਦੋਂ ਲੋਕ ਤਬਾਹ ਹੋ ਰਹੇ ਹੋਣ ਨਾ, ਉਦੋਂ ਮਲਮਾਂ ਲਾਈਦੀਆਂ, ਜ਼ਖਮਾਂ ਤੇ ਲੂਣ ਨਹੀਂ ਪਾਈਦਾ। ਤੇ ਮੁੱਖ ਮੰਤਰੀ ਸਾਹਿਬ ਉੱਥੇ ਜਾ ਕੇ ਜ਼ਖਮਾਂ ਤੇ ਨਮਕ ਛਿੜਕ ਰਹੇ ਹੈ, ਉੱਥੇ ਜਾ ਕੇ ਸਟੰਟ ਕਰ ਰਹੇ ਹੈ। ਆਮ ਆਦਮੀ ਪਾਰਟੀ ਦੀ ਟੀਮ ਸਟੰਟ ਕਰ ਰਹੀ ਹੈ। ਇਹ ਸਟੰਟ ਨਹੀਂ ਚਾਹੀਦੇ। ਐਡੀ ਹੇਠਲੇ ਪੱਧਰ ਦੀ ਰਾਜਨੀਤੀ, ਐਡੇ ਹੇਠਲੇ ਪੱਧਰ ਦੀ ਸਰਕਾਰ ਨਹੀਂ ਪੰਜਾਬ ਨੂੰ ਚਾਹੀਦੀ। ਪੰਜਾਬ ਨੂੰ ਚਾਹੀਦੀ ਹੈ ਕੋਈ ਸਹਿਰਤਾ। ਇਹ ਸਟੰਟ ਤੁਹਾਡੇ ਸਤਾਈ ਤੋਂ ਪਹਿਲਾਂ ਸੀ, ਬਾਈ ਤੋਂ ਪਹਿਲਾਂ ਸੀਗੇ ਕਿ ਮੁੱਖ ਮੰਤਰੀ ਮੋਟਰ ਤੇ ਜਾ ਵੜਿਆ, ਅੱਗ ਬੁਝਾਉਣ ਜਾ ਵੜਿਆ। ਹੁਣ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾ ਦਿੱਤਾ, ਭਗਵੰਤ ਮਾਨ ਜਾ ਵੜਿਆ, ਹੁਣ ਮੁੱਖ ਮੰਤਰੀ ਬਣਾ ਦਿੱਤਾ। ਮੁੱਖ ਮੰਤਰੀ ਇਹ ਕੰਮ ਨਹੀਂ ਕਰਦਾ ਹੁੰਦਾ। ਮੁੱਖ ਮੰਤਰੀ ਤੋਂ ਲੋਕ ਨਹੀਂ ਚਾਹੁੰਦੇ ਕਿ ਭੁੰਜੇ ਬਹਿ ਕੇ ਰੋਟੀ ਖਾਵੇ, ਉਹ ਭਾਵੇਂ ਸੋਫੇ ਤੇ ਬਹਿ ਕੇ ਰੋਟੀ ਖਾਵੇ, ਪਰ ਉਹ ਉਸ ਲੋਕਾਂ ਨੂੰ ਉਸ ਪੱਧਰ ਤੇ ਲੈ ਕੇ ਆਉਣ ਕਿ ਲੋਕ ਵੀ ਭੁੰਜਾ ਛੱਡ ਭੁੰਜੇ ਛੱਡ ਕੇ ਸੋਫੇ ਤੇ ਬਹਿ ਕੇ ਰੋਟੀ ਖਾਣ। ਪੰਜ ਪੰਜ ਸੱਤ ਸੱਤ ਸੌ ਤੁਹਾਡੇ ਮਗਰ ਗਨਮੈਨ ਹੁੰਦਾ, ਵਿਚਾਲੇ ਬੈਠ ਕੇ ਤੁਸੀਂ ਰੋਟੀ ਖਾਂਦੇ। ਇਹ ਕਿਹੜਾ ਆਮ ਆਦਮੀ ਆ ਗਿਆ? ਲੈਦਰ ਦੇ ਬੂਟਾਂ ਨਾਲ, ਕੋਈ ਫਾਰਮਲ ਪੈਂਟਾਂ ਦੇ ਵਿੱਚ ਤੁਹਾਡੇ ਪਿੱਛੇ ਐਡੀ ਫੋਰਸ ਖੜੀ ਹੈ ਤੇ ਵਿਚਾਲੇ ਸੁੱਕੇ ਥਾਂ ਤੇ ਬਹਿ ਕੇ ਤੁਸੀਂ ਰੋਟੀਆਂ ਖਾ ਰਹੇ ਹੋ। ਇਹ ਕਿਹੜੇ ਸਟੰਟ ਕਰ ਰਹੇ ਹੋ ਮਾਨ ਸਾਹਿਬ? ਇਹ ਸਟੰਟ ਨਹੀਂ ਚਾਹੀਦੇ ਪੰਜਾਬ ਨੂੰ। ਇਹ ਦਿੱਲੀ ਵਾਲੀ ਹੋਸ਼ੀ ਰਾਜਨੀਤੀ ਨਹੀਂ ਚਾਹੀਦੀ ਪੰਜਾਬ ਨੂੰ। ਇਹ ਲੋਕ ਤੁਹਾਡੀਆਂ ਹੁਣ ਚਾਲਾਂ ਸਮਝ ਚੁੱਕੇ ਨੇ। ਇਹ ਪਖੰਡ ਤੁਹਾਡੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਸੀਗੇ ਕਿ ਮੁੱਖ ਭਗਵੰਤ ਮਾਨ ਨੇ ਮੋਟਰ ਤੇ ਬਹਿ ਕੇ ਗੱਲਾਂ ਕੀਤੀਆਂ। ਲੋਕ ਮੋਟਰਾਂ ਤੇ ਬਹਿ ਕੇ ਗੱਲਾਂ ਨਹੀਂ ਚਾਹੁੰਦੇ। ਲੋਕ ਚਾਹੁੰਦੇ ਆ ਕਿ ਆਪਦੇ ਸੈਕਟਰੀਏਟ ਬੈਠੋ, ਪਰ ਉੱਥੇ ਬੈਠ ਕੇ ਫੈਸਲੇ ਸਾਡੇ ਹੱਥ ਦੇ ਕਰੋ। ਨਹੀਂ ਚਾਹੀਦਾ ਲੋਕਾਂ ਨੂੰ ਤੁਹਾਡਾ ਜਹਾਜ਼ ਤਰ੍ਹਾਂ ਥਾਂ ਤੇ। ਤੁਹਾਡੇ ਜਹਾਜ਼ ਦਾ ਜਿਹੜਾ ਲੋਕਾਂ ਨੂੰ ਫਾਇਦਾ ਹੋਇਆ ਉਹ ਵੀ ਦੇਖ ਲਿਆ। ਸੋ ਇਹਨਾਂ ਸਟੰਟਾਂ ਤੋਂ ਬਾਜ਼ ਆਓ। ਜਿਹੜੇ ਆਪਣੇ ਬੰਦੇ ਪ੍ਰੋਜੈਕਟ ਕਰਕੇ ਤੁਸੀਂ ਇਹ ਵੀਡੀਓ ਪਾ ਰਹੇ ਹੋ ਰੋਣ ਵਾਲੀਆਂ, ਇਹ ਚੰਗੀਆਂ ਨਹੀਂ। ਇੱਕ ਬੇੜੇ 'ਚ ਤੁਸੀਂ ਬਹਿੰਦੇ ਹੋ, ਉੱਪਰੋਂ ਡਰੋਨ ਸ਼ਾਟ ਹੈ, ਇਧਰੋਂ ਲੌਂਗ ਸ਼ਾਟ ਹੈ, ਇਧਰੋਂ ਕਲੋਜ਼ ਸ਼ਾਟ ਹੈ। ਇਹ ਸ਼ਾਟ ਕਿਹਦੇ ਵਾਸਤੇ ਮਾਰ ਰਹੇ ਹੋ? ਕੀ ਰੀਲਾਂ ਬਣਾਉਣ ਆ ਰਹੇ ਹੋ ਤੁਸੀਂ? ਕੀ ਆਪਦਾ 'ਚ ਵੀ ਰੀਲਾਂ ਬਣਾ ਰਹੇ ਹੋ? ਇਹ ਤਾਂ ਉਹੀ ਗੱਲ ਹੋ ਗਈ ਕਿ ਜਿਵੇਂ ਇੰਸਟਾਗ੍ਰਾਮ ਵਾਲੇ ਹੁੰਦੇ ਆ, ਜਿਹੜੇ ਇਨਫਲੂਐਂਸਰ ਹੁੰਦੇ ਆ, ਕਿ ਉਹ ਮੌਕਾ ਦੇਖਦੇ ਆ ਕਿੱਥੋਂ ਸਾਡੀ ਰੀਲ ਬਣਨੀ ਹੈ। ਤੁਸੀਂ ਵੀ ਉਹਨਾਂ ਵਰਗੇ ਹੋ ਗਏ ਹੋ। ਪੰਜਾਬ ਨੂੰ ਇੰਸਟਾਗ੍ਰਾਮਰ ਨਹੀਂ ਚਾਹੀਦੇ, ਪੰਜਾਬ ਨੂੰ ਮੁੱਖ ਮੰਤਰੀ ਆ, ਉਹ ਮੁੱਖ ਮੰਤਰੀ ਚਾਹੀਦਾ ਜਿਹੜਾ ਕੋਈ ਸੁਹਿਰਦਤਾ ਨਾਲ ਗੱਲ ਕਰੇ। ਅੱਜ ਲੋਕ ਡੋਲੇ ਪਏ ਆ, ਲੋਕਾਂ ਲੋਕ ਰੋ ਨਹੀਂ ਰਹੇ, ਕਿਉਂਕਿ ਉਹ ਸੱਚੇ ਪਾਤਸ਼ਾਹ ਵਾਲੀ ਜਿਹੜੀ ਅੰਦਰ ਗੱਲ ਜਿਹੜੀ ਸਾਡੇ ਦਸਾਂ ਗੁਰੂਆਂ ਦੀ ਦਿੱਤੀ ਕਿ ਚੜ੍ਹਦੀ ਕਲਾ 'ਚ ਰਹਿਣਾ ਸਭ ਕੁਝ ਗਵਾ ਕੇ ਵੀ, ਉਹਦੇ ਕਰਕੇ ਨਹੀਂ ਰੋ ਰਹੇ। ਨਹੀਂ, ਅੰਦਰ ਵੜ ਕੇ ਤਾਂ ਦੇਖੋ, ਚੀਕਾਂ ਨਿਕਲ ਜਾਂਦੀਆਂ ਲੋਕਾਂ ਦੀਆਂ ਜਦੋਂ ਆਪਦਾ ਘਰ ਦੇਂਦੇ ਆ। ਲੋਕ ਦੱਸਦੇ ਆ ਕਿ ਘਰ ਚੋਂ ਚਮਚਾ ਕੱਢਣ ਦਾ ਵੀ ਜਿਹੜੀ ਆ ਉਹ ਮੌਕਾ ਨਹੀਂ ਮਿਲਿਆ, ਚਾਰ ਚਾਰ ਏਸੀ ਸੀ ਘਰ 'ਚ, ਸਾਰੇ ਤਬਾਹ ਹੋ ਗਏ। ਲੋਕ ਦੱਸਦੇ ਆ ਕਿ ਇੱਕ ਦੁਬਈ ਤੋਂ ਧੱਕੇ ਖਾ ਕੇ ਆਇਆ ਬੰਦਾ, ਉਹਨੇ ਚਾਰ ਸਾਲ ਦੁਬਈ ਧੱਕੇ ਖਾਦੇ, ਹੁਣ ਆਇਆ ਤਾਂ ਸਾਰਾ ਘਰ ਤਬਾਹ ਹੋ ਗਿਆ, ਦੁਬਈ ਰਹਿ ਕੇ ਘਰ ਬਣਾਇਆ। ਸੋ ਇਹ ਚੀਜ਼ਾਂ ਪੰਜਾਬ ਨੂੰ ਚਾਹੀਦੀਆਂ। ਆਹ ਸਟੰਟ ਨਾ ਕਰੋ ਮਾਨ ਸਾਹਿਬ, ਬਖਸ਼ੋ ਪੰਜਾਬ ਨੂੰ, ਖੜੋ ਪੰਜਾਬ ਦੇ ਨਾਲ ਜੇ ਸੱਚੇ ਦਿਲੋਂ ਖੜਨਾ, ਇਹ ਸਟੰਟ ਚੰਗੇ ਨਹੀਂ ਹੁੰਦੇ।